ਬਾਹਰੋਂ ਆਏ ਆ, ਸਾਨੂੰ ਉੱਥੇ ਜੰਤਰ ਮੰਤਰ ਤੇ ਜਾਣ ਦਾ ਹੱਕ ਨਹੀਂ ਹੈਗਾ। ਪਹਿਲੇ ਖੱਟਰ ਕਹਿੰਦਾ ਸੀ ਵੀ ਤੁਸੀਂ ਪੈਦਲ ਜਾਓ, ਗੱਡੀਆਂ 'ਚ ਜਾਓ, ਰੇਲ ਗੱਡੀ 'ਚ ਜਾਓ, ਬੱਸਾਂ 'ਚ ਜਾਓ। ਹੁਣ ਜੇ ਅਸੀਂ ਉੱਦਾਂ ਜਾਣ ਲੱਗੇ ਆ ਤਾਂ ਸਾਨੂੰ ਉਹ ਉਦੋਂ ਵੀ ਰੋਕਦਾ ਹੈ, ਕਹਿੰਦਾ ਐਦਾਂ ਨਹੀਂ ਜਾਣਾ ਤੁਸੀਂ। ਹੁਣ ਜਾਈਏ ਤਾਂ ਜਾਈਏ ਕਿਵੇਂ ਆਪਾਂ, ਇਹ ਦੱਸੋ? ਜੇ ਟਰੈਕਟਰਾਂ ਤੇ ਜਾਂਦੇ ਤਾਂ ਵੀ ਰੋਕ, ਪੈਦਲ ਜਾਂਦੇ ਤਾਂ ਵੀ ਰੋਕ। ਆਪਣਾ ਹੱਕ ਕਿਹਦੇ ਅੱਗੇ ਰੱਖੀਏ? ਆਪਣਾ ਹੱਕ ਵਾਸਤੇ ਆਵਾਜ਼। ਇਹ ਕਹਿਣਾ ਚਾਹੁੰਦੀ ਹਾਂ ਮੀਡੀਆ ਰਾਹੀਂ ਸਰਕਾਰ ਨੂੰ ਕਿ ਜਦੋਂ ਤੁਸੀਂ ਸਾਡੇ ਤੋਂ ਵੋਟਾਂ ਮੰਗਣ ਆਉਂਦੇ ਹੋ ਤੇ ਸਾਨੂੰ ਜਿਹੜਾ ਇਹ ਵਧਾ ਚੜ੍ਹਾ ਕੇ ਕਹਿੰਦੇ ਹੋ ਵੀ ਅਸੀਂ ਉਹ ਦਵਾਂਗੇ, ਅਸੀਂ ਇਹ ਦਵਾਂਗੇ, ਤੁਹਾਨੂੰ ਕਿਸਾਨੀ ਨੂੰ ਇਤਨਾ ਅੱਗੇ ਵਧਾਵਾਂਗੇ।
ਬਾਰਡਰ ਤੇ ਮਹਿਲਾਵਾਂ ਦਾ ਅੱਜ ਮਹਿਲਾ ਦਿਵਸ ਮਨਾਇਆ ਜਾ ਰਿਹਾ ਹੈ, ਜਿੱਥੇ ਕਿ ਬਹੁਤ ਵੱਡੀ ਮਾਤਰਾ ਦੇ ਵਿੱਚ ਤੇ ਜਿਹੜੀਆਂ ਲੇਡੀਜ਼ ਨੇ, ਮਾਤਾਵਾਂ ਨੇ, ਭੈਣਾਂ ਨੇ, ਪਹੁੰਚ ਰਹੀਆਂ ਨੇ। ਕਿਸਾਨਾਂ ਦੀਆਂ ਵਾਈਫਾਂ ਨੇ, ਟਰੱਕਾਂ, ਟਰਾਲੀਆਂ, ਬੱਸਾਂ ਔਰ ਹਰ ਤਰ੍ਹਾਂ ਦੇ ਵਹੀਕਲਾਂ ਤੇ ਪਹੁੰਚ ਕੇ ਇੱਥੇ ਸ਼ਮੂਲੀਅਤ ਕਰ ਰਹੀਆਂ।
ਇੱਕ ਵਾਰ ਕਹਿ ਕੇ ਵੀ ਅਸੀਂ ਐਮਐਸਪੀ ਦਵਾਂਗੇ, ਦੂਜੀ ਵਾਰ ਤੁਸੀਂ ਮੁੱਕਰ ਜਾਂਦੇ ਹੋ। ਇਹ 36 ਵਾਰ ਸੋਚਣਗੇ ਸਾਡੇ ਕੋਲ ਵੋਟਾਂ ਮੰਗਣ ਜਦੋਂ ਆਉਂਗੇ। ਇਹ ਸਾਡੀ ਕਮਜ਼ੋਰੀ ਹੈ, ਤਖਤ ਤੇ ਅਸਾਂ ਇਹਨਾਂ ਨੂੰ ਬਿਠਾਇਆ।
ਆਏ ਹੋ?
ਮੈਂ ਜਟਵਾੜ ਅੰਬਾਲਾ ਤੋਂ ਆਈ ਹਾਂ।
ਜਟਵਾੜ ਅੰਬਾਲਾ ਤੋਂ। ਤੁਸੀਂ ਕੀ ਕਹਿਣਾ ਚਾਹੋਗੇ, ਅੱਜ ਤੁਹਾਨੂੰ ਇੱਥੇ ਬੁਲਾਇਆ ਗਿਆ ਹੈ ਸਪੈਸ਼ਲੀ, ਕਿ ਕਿਸ ਕਿਸ ਕੰਮ ਲਈ ਤੁਹਾਨੂੰ ਇੱਥੇ ਮਤਲਬ ਕਿ ਜਿਹੜੀ ਸ਼ਮੂਲੀਅਤ ਕਰਾਈ ਗਈ ਤੁਹਾਡੀ?
ਮੈਂ ਇੱਥੇ ਆਈ ਹਾਂ ਜਿਹੜਾ ਐਮਐਸਪੀ ਦਾ ਮੁੱਦਾ ਹੈਗਾ ਨਾ, ਉਹਦੇ ਉੱਤੇ ਬੋਲਣੇ, ਸਪੀਚ ਦੇਣ ਵਾਸਤੇ, ਕਿਉਂਕਿ ਅੱਜ ਉਹ ਜਿਹੜਾ ਹੈਗਾ ਲੇਡੀਜ਼ ਦਾ ਕੰਟਰੀਬਿਊਸ਼ਨ ਸੀਗਾ, ਅਸੀਂ ਉਹਨੂੰ ਵਧਾ ਚੜ੍ਹਾ ਕੇ ਪੇਸ਼ ਕਰਨ ਵਾਸਤੇ ਆਏ ਆ ਕਿ ਔਰਤਾਂ ਕਿਸੇ ਪੱਖੋਂ ਵੀ ਘੱਟ ਨਹੀਂ ਹੈਗੀਆਂ। ਤੇ ਔਰਤ ਹੋਣ ਦਾ ਸਾਡਾ ਇਹੀ ਫਾਇਦਾ ਹੈ ਜੇ ਅਸੀਂ ਆਪਣੇ ਭਰਾਵਾਂ ਨਾਲ ਖੜ੍ਹਾ ਹੋ ਕੇ ਬੋਲੀਏ। ਮੈਂ ਇਹ ਕਹਿਣਾ ਚਾਹੁੰਦੀ ਆ ਮੀਡੀਆ ਰਾਹੀਂ ਸਰਕਾਰ ਨੂੰ ਕਿ ਜਦੋਂ ਤੁਸੀਂ ਸਾਡੇ ਤੋਂ ਵੋਟਾਂ ਮੰਗਣ ਆਉਂਦੇ ਹੋ ਤੇ ਸਾਨੂੰ ਜਿਹੜਾ ਇਹ ਵਧਾ ਚੜ੍ਹਾ ਕੇ ਕਹਿੰਦੇ ਹੋ ਵੀ ਅਸੀਂ ਉਹ ਦਵਾਂਗੇ, ਅਸੀਂ ਇਹ ਦਵਾਂਗੇ, ਤੁਹਾਨੂੰ ਕਿਸਾਨੀ ਨੂੰ ਇਤਨਾ ਅੱਗੇ ਵਧਾਵਾਂਗੇ, ਜਾਂ ਫਿਰ ਹੋਰ ਸਾਰੇ ਮੁੱਦੇ ਨੇ ਵੀ ਅਸੀਂ ਇਹ ਜਿਹੜਾ ਹੈਗਾ ਇਹ ਨਸ਼ਿਆਂ ਦਾ ਜਾਂ ਜੋ ਵੀ ਹੋਰ ਮੁੱਦੇ ਹੈਗੇ ਨੇ, ਸਬਸਿਡੀ ਕਿਸਾਨ ਨੂੰ ਦਿੱਤੀ ਜਾਵੇਗੀ, ਇਹ ਸਾਰਾ ਕੁਝ ਤੁਸੀਂ ਜਦੋਂ ਆਉਂਦੇ ਹੋ ਸਾਡੇ ਤੇ ਵੋਟਾਂ ਲੈਣ ਵਾਸਤੇ ਤਾਂ ਇੰਨਾ ਕੁਝ ਕਹਿ ਕੇ ਜਾਂਦੇ ਹੋ ਤੇ ਅਸੀਂ ਤੁਹਾਨੂੰ ਕੁਰਸੀ ਤੇ ਬਿਠਾ ਦਿੰਦੇ ਹੋ। ਜਦੋਂ ਤੁਸੀਂ ਮੁੱਕਰ ਜਾਂਦੇ ਹੋ, ਫਿਰ ਅਸੀਂ ਆਪ ਦੇ ਹੱਕ ਲੈਣ ਵਾਸਤੇ ਤੁਹਾਡੇ ਕੋਲ ਆਉਂਦੇ ਆ ਤੇ ਤੁਸੀਂ ਸਾਨੂੰ ਅੱਗੋਂ ਇੱਟਾਂ ਰੋੜੇ ਮਾਰਦੇ ਹੋ। ਇੱਕ ਵਾਰ ਕਹਿ ਕੇ ਵੀ ਅਸੀਂ ਐਮਐਸਪੀ ਦਵਾਂਗੇ, ਦੂਜੀ ਵਾਰ ਤੁਸੀਂ ਮੁੱਕਰ ਜਾਂਦੇ ਹੋ ਤੇ ਜਦੀ ਕਹਿੰਦੇ ਹੋ ਕਿ ਟੇਬਲ ਟਾਕ ਤੇ ਗੱਲ ਹੋਏਗੀ। ਟੇਬਲ ਟਾਕ ਤੇ ਘੱਟੋ ਘੱਟ 36 ਵਾਰ ਗੱਲ ਹੋ ਲਈ ਤੇ ਉਹਦੇ ਕਰਕੇ ਇਹ ਸਾਡਾ ਵਿੱਚ ਹੀ ਰਹਿ ਗਿਆ ਤੇ ਕੋਈ ਗੱਲ ਨਹੀਂ ਹੋਈ ਉਹ ਤੋਂ ਬਾਅਦ। ਮੈਂ ਇਹੀ ਕਹਿਣਾ ਚਾਹੂੰਗੀ ਵੀ ਜਦੋਂ ਵੀ ਇਹ ਵੋਟਾਂ ਮੰਗ, ਮੈਂ ਆਪਦੇ ਭਰਾਵਾਂ ਨੂੰ ਕਹਿਣੀ ਚਾਹਾਂਗੀ ਵੀ ਜਦੋਂ ਵੀ ਇਹ ਵੋਟਾਂ ਮੰਗਣ ਪਿੰਡ 'ਚ ਆਉਣ, ਇਹਨਾਂ ਨੂੰ ਚੰਗੀ ਤਰ੍ਹਾਂ ਜਵਾਬ ਦਿੱਤਾ ਜਾਵੇ। ਇਹ ਵੱਖਵਾਦੀ, ਪੱਖਵਾਦੀ, ਅਲਗਾਵਵਾਦੀ ਕਹਿ ਕੇ ਜਿਹੜੇ ਸਾਨੂੰ ਵੰਗਾਰਦੇ ਨੇ ਨਾ, ਇਹ ਸਾਡੇ ਗੋਲੀਆਂ ਵਰਾਉਂਦੇ ਸਾਡੇ ਉੱਤੇ ਤੇ ਗੋਲੇ ਮਾਰਦੇ ਨੇ ਸਾਨੂੰ। ਮੈਂ ਇਹੀ ਕਹਿਣਾ ਚਾਹੂੰਗੀ ਵੀ ਜਦੋਂ ਹੁਣ ਇਹ ਵੋਟਾਂ ਮੰਗਣ ਆਉਣ ਨਾ ਸਾਡੇ ਪਿੰਡ, ਇਹਨਾਂ ਨੂੰ ਠੋਕਵਾਂ ਜਵਾਬ ਦੇਣਾ ਚਾਹੀਦਾ। ਤੇ ਹੁਣ ਜਦੋਂ ਇਹ ਆਉਂਗੇ, ਇਹ 36 ਵਾਰ ਸੋਚਣਗੇ ਸਾਡੇ ਕੋਲ ਵੋਟਾਂ ਮੰਗਣ ਜਦੋਂ ਆਉਂਗੇ। ਇਹ ਸਾਡੀ ਕਮਜ਼ੋਰੀ ਇਹ ਤਖਤ ਤੇ ਅਸਾਂ ਇਹਨਾਂ ਨੂੰ ਬਿਠਾਇਆ ਤੇ ਇਹ ਸਾਨੂੰ ਮੁੜ ਤੋਂ ਜਵਾਬ ਦੇ ਰਹੇ ਨੇ, ਬੈਠ ਕੇ ਉੱਥੇ ਗੋਲੀਆਂ ਮਾਰਦੇ ਨੇ। ਇਹ ਇਕੱਲਾ ਸ਼ੁਭਕਰਨ ਨਹੀਂ, ਜੇ ਅਸੀਂ ਉਦਣ ਕਹਿੰਦੇ ਆ ਨਾ ਲੋਕ ਵੀ ਉੱਥੇ ਗਏ ਨਹੀਂ, ਇਹ ਡਰ ਗਏ, ਫਲਾਣਾ ਹੋ ਗਿਆ ਸਰਕਾਰ ਤੋਂ। ਅਸੀਂ ਡਰੇ ਨਹੀਂ ਹੈਗੇ। ਅਸੀਂ ਬੱਚੇ ਵੀ ਆਪਣੇ ਬਚਾਣੇ ਸੀਗੇ ਵੀ ਇਹਨਾਂ ਦੇ ਤਾਂ ਕਸਮ ਖਾ ਲਈ ਸੀ ਵੀ ਹੁਣ ਇਹਨਾਂ ਨੂੰ ਮਾਰ ਦੇਣਾ। ਪਰ ਕਈ ਸ਼ੁਭਕਰਨ ਅਸੀਂ ਨਹੀਂ ਸੀ ਚਾਹੁੰਦੇ ਵੀ ਸਾਡੇ ਕਈ ਸ਼ੁਭਕਰਨ ਉੱਥੇ ਸ਼ਹੀਦ ਹੋਣ। ਪਰ ਜਿਹੜੀ ਸ਼ੁਭਕਰਨ ਦੀ ਸ਼ਹੀਦੀ ਹੈ, ਉਹ ਐਵੇਂ ਨਹੀਂ ਜਾਊਗੀ, ਐਵੇਂ ਜ਼ਾਇਆ ਨਹੀਂ ਜਾਊਗੀ। ਅਸੀਂ ਆਪਣਾ ਆਪ ਦਾ ਹੱਕ ਲੈ ਕੇ ਰਵਾਂਗੇ। ਅਸੀਂ ਤਾਂ ਕਹਿੰਦੇ ਆ ਵੀ ਜਾਂ ਤਾਂ ਸਾਨੂੰ ਆਪਣਾ ਹੱਕ ਦੇ ਦਿਓ। ਇਹ ਜਿਹੜਾ ਇਹਨਾਂ ਨੇ ਬਾਰਡਰ ਲਗਾਇਆ ਨਾ ਇੱਥੇ, ਜਾਂ ਫਿਰ ਇਹ ਪੱਕਾ ਬਾਰਡਰ ਕਰ ਦੇਣ। ਅਸੀਂ ਆਪਣੀ ਸਰਕਾਰ ਵੱਖਰੀ ਬਣਾਈਏ, ਆਪਣੇ ਹੱਕ ਮੰਗੀਏ, ਕਰੀਏ, ਜੋ ਮਰਜ਼ੀ ਹੋਏ। ਇਹ ਜਿਹੜਾ ਬਾਰਡਰ ਹੈ, ਜਾਂ ਤਾਂ ਇਹਨੂੰ ਪੱਕਾ ਬਣਾ ਦੇਣ ਔਰ ਜਾਂ ਫਿਰ ਇਹਨੂੰ ਹਟਾ ਦੇਣ। ਅਸੀਂ ਮੋਦੀ ਤੱਕ ਆਪਣੀ ਗੱਲ ਪਹੁੰਚਾਉਣ ਵਾਸਤੇ ਕਿ ਅਸੀਂ ਬਾਹਰੋਂ ਆਏ ਹਾਂ, ਸਾਨੂੰ ਉੱਥੇ ਜੰਤਰ ਮੰਤਰ ਤੇ ਜਾਣ ਦਾ ਹੱਕ ਨਹੀਂ ਹੈਗਾ। ਪਹਿਲੇ ਖੱਟਰ ਕਹਿੰਦਾ ਸੀ ਵੀ ਤੁਸੀਂ ਪੈਦਲ ਜਾਓ, ਗੱਡੀਆਂ 'ਚ ਜਾਓ, ਰੇਲ ਗੱਡੀ 'ਚ ਜਾਓ, ਬੱਸਾਂ 'ਚ ਜਾਓ। ਹੁਣ ਜੇ ਅਸੀਂ ਉੱਦਾਂ ਜਾਣ ਲੱਗੇ ਹਾਂ ਤਾਂ ਸਾਨੂੰ ਉਹ ਉਦੋਂ ਵੀ ਰੋਕਦਾ ਏ, ਕਹਿੰਦਾ ਐਦਾਂ ਨਹੀਂ ਜਾਣਾ ਤੁਸੀਂ। ਹੁਣ ਜਾਈਏ ਤਾਂ ਜਾਈਏ ਕਿਵੇਂ ਆਪਾਂ, ਇਹ ਦੱਸੋ? ਜੇ ਟਰੈਕਟਰਾਂ ਤੇ ਜਾਂਦੇ ਤਾਂ ਵੀ ਰੋਕ, ਪੈਦਲ ਜਾਂਦੇ ਤਾਂ ਵੀ ਰੋਕ। ਆਪਣਾ ਹੱਕ ਕਿਹਦੇ ਅੱਗੇ ਰੱਖੀਏ? ਆਪਣਾ ਹੱਕ ਵਾਸਤੇ ਆਵਾਜ਼ ਕਿਹਦੇ ਅੱਗੇ ਰੱਖੀਏ, ਤੁਸੀਂ ਇਹ ਦੱਸੋ। ਮੈਂ ਇਹੀ ਕਹਿਣਾ ਚਾਹੁੰਦੀ ਆ ਵੀ ਅਸੀਂ ਹੁਣ ਆਪਣੀ ਸਟਰੈਂਥ, ਕੰਟਰੀਬਿਊਸ਼ਨ ਦਿਖਾਣ ਆਏ ਆ ਵੀ ਅਸੀਂ ਵੀ ਬਹੁਤ ਕੁਝ ਕਰ ਸਕਦਾ। ਜੇ ਔਰਤ ਆਪਣਾ ਘਰ ਚਲਾ ਸਕਦੀ ਹੈ, ਜੌਬ ਕਰ ਸਕਦੀ ਹੈ, ਤਾਂ ਉਹ ਬਹੁਤ ਕੁਝ ਕਰ ਸਕਦੀ ਹੈ। ਅਸੀਂ ਆਪਣੇ ਭਰਾਵਾਂ ਦੇ ਨਾਲ ਲੜ ਕੇ, ਰਲ ਕੇ ਇੱਥੇ ਲੜਨ ਆਏ ਆ ਤੇ ਜਦੋਂ ਤੱਕ ਸਾਨੂੰ ਸਾਡਾ ਹੱਕ ਨਹੀਂ ਮਿਲ ਜਾਂਦਾ, ਉਦੋਂ ਤੱਕ ਅਸੀਂ ਲੜਦੇ ਰਵਾਂਗੇ। ਇਹੀ ਮੇਰੀ ਆਖਰੀ ਚੇਤਾਵਨੀ ਹੈ ਸਰਕਾਰ ਨੂੰ, ਉਹਨਾਂ ਨੂੰ ਸਾਡਾ ਹੱਕ ਦੇਣਾ ਪੈਣਾ ਹੈ ਤੇ ਜੇ ਨਾ ਹੱਕ ਦਿੱਤੇ ਤਾਂ ਸਾਡੇ ਕੋਲ ਵੋਟਾਂ ਮੰਗਣ ਆਉਣ ਦੀ ਕੋਈ ਜ਼ਰੂਰਤ ਨਾ ਕਰੇ। ਅਸੀਂ ਡੰਡਾ ਫੇਰਾਂਗੇ, ਡੰਡਾ ਫੇਰਨਾ ਜਦੋਂ ਪਿੰਡ 'ਚ ਵੋਟਾਂ ਮੰਗਣ ਆਓਗੇ। ਜਟਵਾੜ 'ਚ ਤਾਂ ਪਹਿਲਾਂ ਵੀ ਇਹਨਾਂ ਨੂੰ ਆਉਣ ਨਹੀਂ ਦਿੰਦੇ ਹੈਗੇ, ਉਹ ਪਹਿਲਾਂ ਹੀ ਬਾਹਰੋਂ ਭਜਾ ਦਿੰਦੇ ਆ। ਪਰ ਹੁਣ ਕਰਕੇ ਦੇਖੇ ਮੂੰਹ ਇਹ, ਜਦੋਂ ਤੱਕ ਐਮਐਸਪੀ ਨਹੀਂ ਦਿੰਦਾ, ਇਹ ਵੋਟਾਂ ਮੰਗ ਕੇ ਦਿਖਾਵੇ।
ਬਿਲਕੁਲ। ਦੇਖੋ ਤੁਸੀਂ ਹੋਰ ਮਾਤਾਵਾਂ, ਹਰਿਆਣੇ ਦੀ ਮਾਤਾਵਾਂ ਨੇ ਦੱਸਿਆ ਆਪਣਾ ਤੋਂ, ਤੇ ਆਹ ਪੰਜਾਬ ਤੋਂ, ਤੁਸੀਂ ਪੰਜਾਬ ਤੋਂ ਆਏ ਮਾਤਾ ਜੀ? ਹਰਿਆਣੇ ਦੇ ਕਿੱਥੋਂ ਆਏ ਹੋ? ਹਰਨੌਲੀ ਪਿੰਡ ਤੋਂ। ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਇੱਥੇ ਸਭ ਕੁਝ ਤੁਸੀਂ ਅੱਜ ਆਏ ਹੋ, ਕਿਸ ਤਰ੍ਹਾਂ ਦਾ ਸਹਿਯੋਗ ਕਰਨ ਆਏ ਹੋ ਆਪਣੇ ਭਰਾਵਾਂ ਦਾ, ਆਪਣੇ ਪਰਿਵਾਰ ਦੇ ਲੋਕਾਂ ਦਾ, ਇਹਨਾਂ ਦਾ ਕਿਵੇਂ ਸਹਿਯੋਗ ਕਰਨਾ ਹੈ?
ਇਹਨਾਂ ਦਾ ਸਹਿਯੋਗ ਕਰਨ ਆਏ ਹਾਂ ਅਸੀਂ ਤਾਂ ਜੀ, ਮੋਦੀ ਦਾ ਸਿਆਪਾ ਕਰਨ ਆਏ ਹਾਂ। ਅਸੀਂ ਮਹਿਲਾ ਦਿਵਸ ਮਨਾਉਣ ਆਏ ਹਾਂ ਅੱਜ, ਸੜਕਾਂ ਤੇ ਕਿਸਾਨ ਵੀਰਾਂ ਨਾਲ ਆਏ ਹਾਂ, ਠੀਕ ਹੈ, ਤੇ ਮੋਦੀ ਦਾ ਸਿਆਪਾ ਕਰਨ ਆਏ ਹਾਂ।
ਤੇ ਹੋਰ ਕੀ ਕਹਿਣਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ? ਕਿਉਂਕਿ ਦੇਖੋ, ਜਿਹੜੀ ਗੱਲਾਂ ਮੇਨ ਹੁੰਦੀ, ਜਿਹੜੀ ਗੱਲ ਇਹ ਆ ਕਿ ਵੀ ਆਪਾਂ ਕੀ ਮੈਸੇਜ ਦੇਣਾ ਚਾਹੁੰਦੇ ਆ, ਵੀ ਲੋਕਾਂ ਤੱਕ ਕੀ ਮੈਸੇਜ ਪਹੁੰਚਾਉਣਾ ਚਾਹੁੰਦੇ ਆ, ਉਸ ਲਈ ਅਸਲੀ ਗੱਲ ਤੇ ਇਹੀ ਆ ਕਿ ਲੋਕਾਂ ਨੂੰ ਪਤਾ ਲੱਗ ਸਕੇ ਵੀ ਲੜਾਈ ਕਿੱਦਾਂ ਦੀ ਆ, ਕਿਉਂ ਲੜ ਰਹੇ ਆ, ਕਿਸ ਲਈ ਇੱਥੇ ਆਪਾਂ ਬੈਠੇ ਹੋਏ ਆ, ਕਿਸ ਲਈ ਤੁਹਾਨੂੰ ਇੱਥੇ ਸੜਕਾਂ ਤੇ ਆਉਣਾ ਪਿਆ।
ਦੇਖੋ, ਮੋਦੀ ਰਾਜ 'ਚ ਨਾ ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ ਪਰਜਾ ਦਾ, ਠੀਕ ਹੈ। ਤੇ ਉਹ ਕਿਸੇ ਦੀ ਕੋਈ ਮੰਗ ਨਹੀਂ ਕਰਦਾ, ਕੋਈ ਪਰਵਾਹ ਨਹੀਂ ਕਰਦਾ ਤੇ ਬਾਹਰਲੇ ਦੇਸ਼ਾਂ ਵਿੱਚ ਤੁਰਿਆ ਫਿਰਦਾ ਹੈਗਾ ਤੇ ਇੱਥੇ ਲੋਕ ਪਰੇਸ਼ਾਨ ਸੜਕਾਂ ਤੇ, ਆਵਾਜਾਈ ਸਾਰਾ ਠੱਪ ਹੋਇਆ ਪਿਆ। ਕਿਸਾਨਾਂ ਦੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਕਿਸਾਨਾਂ ਦੇ ਨੌਜਵਾਨ ਮੁੰਡੇ ਖਤਮ ਹੋ ਰਹੇ ਨੇ, ਮਰਵਾ ਰਿਹਾ ਮੋਦੀ, ਕੱਟੜ ਮਰਵਾ ਰਿਹਾ। ਅਸੀਂ ਇਸ ਚੀਜ਼ ਤੋਂ ਬਹੁਤ ਦੁਖੀ ਹੋਏ ਹਾਂ, ਤਾਂ ਅਸੀਂ ਕਿਸਾਨ ਮਜ਼ਦੂਰ ਸਭ ਸੜਕਾਂ ਤੇ ਆ ਕੇ ਬੈਠੇ ਹਾਂ ਇਸ ਕਰਕੇ ਵੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਕਿੰਨੀਆਂ ਮਹਿਲਾਵਾਂ ਪਿੰਡ ਚੋਂ ਆਈਆਂ ਤੁਹਾਡੇ?
ਅਸੀਂ 50 ਆਈਆਂ ਸਾਡੇ ਪਿੰਡ ਤੋਂ।
ਇੱਕੋ ਪਿੰਡ ਚੋਂ?
ਇੱਕੋ ਪਿੰਡ ਚੋਂ, ਹਾਂ।
ਤੇ ਸਾਰਾ ਅੱਜ ਕੰਮਕਾਜ ਹੋਰ ਸਾਰਾ ਬੰਦ ਕਰਕੇ ਆਏ ਹੋ ਘਰ ਦਾ ਸਾਰਾ? ਸਾਰਾ ਦਿਨ ਕੋਈ ਕੰਮਕਾਜ
ਅੱਜ ਅਸੀਂ ਸਪੈਸ਼ਲ ਮਹਿਲਾ ਦਿਵਸ ਮਨਾਉਣ ਆਏ ਹਾਂ ਤੇ ਆਪਣੇ ਕਿਸਾਨ ਵੀਰਾਂ ਨਾਲ ਸੜਕਾਂ ਤੇ ਬੈਠ ਕੇ ਮਨਾਵਾਂਗੇ ਤੇ ਜਿਹੜੇ ਸਾਡੇ ਬੱਚੇ ਕੁਰਬਾਨ ਹੋ ਗਏ ਇਸ ਦੇ ਵਿੱਚ, ਅਸੀਂ ਉਹਨਾਂ ਦਾ ਵੀ ਅੱਜ ਸੋਗ ਕਰਨ ਆਏ ਹਾਂ। ਤੇ ਬਹੁਤ ਸਾਡੇ ਨਾਲ ਅਨਿਆਂ ਕਰ ਰਹੀ ਹੈ ਮੋਦੀ ਸਰਕਾਰ ਨੇ, ਹਰਿਆਣਾ ਸਰਕਾਰ ਨੇ ਸਾਡੀ ਕੋਈ ਨਹੀਂ ਸੁਣੀ ਤੇ ਨਾ ਕਿਸਾਨਾਂ ਦੀ ਸੁਣ ਰਿਹਾ, ਨਾ ਮਜ਼ਦੂਰਾਂ ਦੀ ਸੁਣ ਰਿਹਾ। ਤੇ ਇਸ ਦੇ ਰਾਜ ਦੇ ਵਿੱਚ ਪਰਜਾ ਬਹੁਤ ਜ਼ਿਆਦਾ ਦੁਖੀ ਹੋਈ ਪਈ ਹੈ। ਇਸ ਕਰਕੇ ਇਸ ਨੂੰ
ਧੰਨਵਾਦ। ਦੇਖੋ ਮਾਤਾ ਜੀ, ਆ ਸਾਰੀਆਂ ਮਾਤਾਵਾਂ ਬਜ਼ੁਰਗ ਨੇ, ਕਿੰਨੀ ਕਿੰਨੀ ਉਮਰ ਆ ਇਹਨਾਂ ਦੀ, ਹਨਾ, ਸਾਰੀਆਂ ਪਹੁੰਚੀਆਂ ਨੇ, ਆਪਣਾ ਸਹਿਯੋਗ ਕਰ ਰਹੀਆਂ ਨੇ। ਤੇ ਦੇਖੋ, ਪੰਜਾਬ ਹਰਿਆਣੇ ਤੋਂ ਜਿਹੜੇ ਕਾਫਲੇ ਮਹਿਲਾਵਾਂ ਦੇ ਆ ਰਹੇ, ਹੋਰ ਸਟੇਟਾਂ ਵੀ ਕਾਫਲੇ ਕਾਫੀ ਆਏ ਨੇ ਤੇ ਪਿੰਡਾਂ ਚੋਂ ਕਮ ਸੇ ਕਮ 50-50 ਮਹਿਲਾਵਾਂ ਜਿਹੜੀਆਂ ਕਿ ਆਪਣਾ ਕੰਮਕਾਜ ਛੱਡ ਕੇ ਆਪਣੇ ਸਾਰਾ ਕੁਝ, ਕਿਉਂਕਿ ਉਹਨਾਂ ਦੇ ਇਹ ਘਰ ਦੇ ਜੀ ਤੇ ਪਹਿਲਾਂ ਹੀ ਇੱਥੇ ਬੈਠੇ ਹੋਏ ਆ, ਜਿਹੜੇ ਮਰਦ ਆ ਉਹ ਸਾਰੇ ਇੱਥੇ ਬੈਠੇ ਹੋਏ ਆ। ਫਿਰ ਅੱਜ ਇਹ ਸਾਰਾ ਕੰਮ ਅੱਜ ਬੰਦ ਕਰਕੇ ਤੇ ਆਪਣਾ ਇੱਥੇ ਪਹੁੰਚੀਆਂ ਨੇ ਔਰ ਸਹਿਯੋਗ ਕਰ ਰਹੀਆਂ ਕਿਸਾਨਾਂ ਦਾ। ਦੇਖੋ ਅੱਗੇ ਕੀ ਬਣਦਾ ਵੀ ਸਰਕਾਰ ਇਹਨਾਂ ਦੀਆਂ ਮੰਗਾਂ ਤੇ ਮੰਨਦੀ ਜਾਂ ਨਹੀਂ, ਕਿ ਕਿੰਨਾ ਕੁ ਸੰਘਰਸ਼ ਲੰਬਾ ਚੱਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।